ਸੋ ਲੋ ਦੋਸਤੋ, ਲਾਈਵ ਹੋਏ ਆ ਸ਼੍ਰੀ ਗੁਰੂ ਰਵਿਦਾਸ ਚੌਂਕ ਤੋਂ, ਤਸਵੀਰਾਂ ਤੁਹਾਨੂੰ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਜਲੰਧਰ ਦੀਆਂ ਵੱਡੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਔਰ ਇੱਕ ਛੋਟੇ ਹਾਥੀ ਦਾ ਜਿਹੜਾ ਕਿ ਬਹੁਤ ਭਿਆਨਕ ਜਿਹੜਾ ਕਿ ਇੱਕ ਐਕਸੀਡੈਂਟ ਹੋਇਆ ਚੌਂਕ ਦੇ ਵਿੱਚ। ਸੋ ਤੁਹਾਨੂੰ ਜਿਹੜੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਸ਼੍ਰੀ ਗੁਰੂ ਰਵਿਦਾਸ ਚੌਂਕ ਦੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਛੋਟੇ ਹਾਥੀ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ, ਕਿੰਨੇ ਮਾੜੇ ਹਾਲਾਤ ਹੋ ਚੁੱਕੇ ਨੇ। ਤਸਵੀਰਾਂ ਜਿਹੜੀਆਂ ਤੁਹਾਨੂੰ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਇਹ ਜਲੰਧਰ ਦੀਆਂ ਤਸਵੀਰਾਂ ਨੇ। ਸੋ ਤੁਸੀਂ ਦੇਖ ਸਕਦੇ ਹੋ।
ਕਰ ਲੈ, ਕਰ ਲੈ ਯਾਰ, ਕੋਈ ਨਹੀਂ।
ਸੋ ਤੁਸੀਂ ਦੇਖ ਸਕਦੇ ਹੋ ਜਿਹੜੀਆਂ ਤਸਵੀਰਾਂ ਨੇ, ਇਹ ਜਲੰਧਰ ਦੀਆਂ ਤਸਵੀਰਾਂ ਨੇ।
ਬੰਦਾ ਕੱਢਣਾ, ਚਾਬੀ ਟਰੱਕ ਦੇ ਸਾਈਡ ਤੇ ਕਰਾਈਏ, ਕਰਾ ਲੈਂਦੇ ਆ, ਕੀ ਗੱਲ ਆ? ਕੀ ਹੋਈ ਆ? ਦੱਸ ਕੀ ਡਰਾਮੇਬਾਜ਼ੀ ਆ ਹੈ?
ਬੰਦਾ ਫਸਿਆ ਪਿਆ, ਇਹ ਕਹਿੰਦੇ ਚਾਬੀ ਦੇ।
ਚਾਬੀ ਦਾ ਦੇ ਦੇ ਭਰਾਵਾ।
ਐਕਸੀਡੈਂਟ ਕਿੱਦਾਂ ਹੋਇਆ ਭਾਈ?
ਸੋ ਤੁਸੀਂ ਦੇਖ ਸਕਦੇ ਹੋ ਜਿਹੜਾ ਕਿ ਹੰਗਾਮਾ ਹੋ ਰਿਹਾ ਹੈ, ਤੁਸੀਂ ਦੇਖ ਸਕਦੇ ਹੋ। ਦੇਖੋ ਵੱਡੇ ਭਾਈ ਮਾੜਾ ਜਿਹਾ।
ਸ਼ਰਾਬ ਪੀਤੀ ਪਈ ਇਹਨੇ।
ਨਹੀਂ ਭਾਜੀ, ਕੀ ਹੋਇਆ ਕੀ ਆ? ਮੈਂ
ਯਾਰ ਚੱਲ ਅੱਗੇ ਆ ਤੇ ਮੈਂ ਕਢਾਉਣਾ, ਚੱਲ।
ਸੋ ਤੁਸੀਂ ਤਸਵੀਰਾਂ ਤੁਹਾਨੂੰ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਜਲੰਧਰ ਦੀਆਂ ਤਸਵੀਰਾਂ ਨੇ, ਵੱਡੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਸ੍ਰੀ ਗੁਰੂ ਰਵਿਦਾਸ ਚੌਂਕ ਦੇ ਵਿੱਚ ਜਿਹੜਾ ਕਿ ਇੱਕ ਛੋਟੇ ਹਾਥੀ ਵਾਲਾ ਕਿ ਐਕਸੀਡੈਂਟ ਹੋਇਆ, ਉਹ ਦੱਸਿਆ ਜਾ ਰਿਹਾ ਕਿ ਹੰਗਾਮਾ ਵੀ ਜਿਹੜਾ ਕਿ ਹੋ ਰਿਹਾ। ਵੱਡੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਜਲੰਧਰ ਦੀਆਂ ਤਸਵੀਰਾਂ ਨੇ।
ਕੁਛ ਵੀ ਆ, ਕੁਛ ਵੀ ਆ, ਡਿਊਟੀ ਅਫਸਰ ਬਿਨਾਂ ਬੰਦਾ ਨਹੀਂ।
ਭਾਜੀ, ਭਾਜੀ ਤੁਸੀਂ ਮੇਰੇ ਆ ਨਹੀਂ ਕੈਮਰਾ ਕਰਨਾ, ਮੇਰਾ
ਭਾਜੀ, ਬਾਅਦ ਚ ਆ ਰਿਹਾ, ਮੈਨੂੰ ਕਹਿੰਦਾ ਗੱਡੀ ਦੱਸ ਨਹੀਂ ਕਰਦੇ ਯਾਰ।
ਸੋ ਮੌਕੇ ਤੇ ਤੁਹਾਡਾ ਸੀ ਕਿ ਦਲੀਪ ਸਿੰਘ ਜੀ ਪਹੁੰਚੇ ਨੇ ਇੱਥੇ। ਸੋ ਮੌਕੇ ਥਾਣਾ ਭਾਰਤ ਦੇ ਕੈਂਪ ਤੋਂ।
ਇਹਨੂੰ ਜਾਣ ਦਿਓ। ਸਾਡੀ ਤਾਂ ਗੱਲ ਸਮਝ ਜਿਹੜੀ ਕਹਿੰਦੇ ਆ।
ਆਪਾਂ ਮੌਕੇ ਤੇ।
ਚੱਲ ਯਾਰ ਤੂੰ, ਕੋਈ ਗੱਲ ਨਹੀਂ। ਹੈਲੋ।
ਸਰ, ਕੀ ਹੋਇਆ ਕੀ ਮਾੜਾ ਦੱਸ ਦਿਓ। ਅੱਛਾ,
ਕਢਾਓ
ਕਢਾਓ ਭਾਈ ਡਰਾਈਵਰ ਨੂੰ।
ਸੋ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਹੰਗਾਮਾ ਹੋ ਰਿਹਾ ਹੈ। ਉਹ ਜਿਹੜਾ ਸ਼੍ਰੀ ਗੁਰੂ ਰਵਿਦਾਸ ਚੌਂਕ ਤੋਂ ਜਿਹੜਾ ਐਕਸੀਡੈਂਟ ਹੋਇਆ ਛੋਟੇ ਹਾਥੀ ਦਾ, ਸੋ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਮੌਕੇ ਤੇ ਜਿਹੜਾ ਕਿ ਪ੍ਰਸ਼ਾਸਨ ਵੀ ਇੱਥੇ ਮੌਕੇ ਤੇ ਪਹੁੰਚ ਚੁੱਕਿਆ ਹੈ।
ਉਹ ਨਿਕਲ ਗਿਆ, ਨਿਕਲ ਗਿਆ।
ਸੋ ਆਪਾਂ ਡਰਾਈਵਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਤੇ ਭਾਈ ਹੁਣ ਮੈਨੂੰ ਪਹਿਲਾਂ ਇਹ ਭੈਣ ਚੋ ਕਹਿਣ ਡੇ ਨੇ ਪੀਤੀ ਆ, ਬਕਵਾਸ ਕਰਨ ਡਿਆ ਹਨਾ।
ਅਸੀਂ ਤਾਂ ਕਿਹਾ ਹੀ ਨਹੀਂ ਭਾਜੀ।
ਮੈਨੂੰ ਸਾਰੇ ਕਹਿਣ ਡੇ, ਪੁਲਿਸ ਵਾਲਾ ਵੀ ਕਹਿਣ ਡਿਆ, ਕਿੱਥੇ ਪੁਲਿਸ ਵਾਲਾ ਕਿੱਥੇ ਆ?
ਇੱਧਰ।
ਅੰਦਰ ਆ ਪੁਲਿਸ ਵਾਲਾ।
ਮਾੜਾ ਮੂੰਹ ਸਾਫ਼ ਕਰ, ਨੱਕ ਸਾਫ਼ ਕਰ ਲੈ ਮੇਰਾ ਭਰਾ, ਨੱਕ ਸਾਫ਼ ਕਰ।
ਕੱਪੜਾ ਹੈਗਾ ਦੋ ਯਾਰ ਕਿਸੇ ਕੋਲ?
ਮੈਂ ਤੁਹਾਨੂੰ ਦੱਸ ਦਈਏ ਕਿ ਡਰਾਈਵਰ ਨੂੰ ਲੋਕਾਂ ਦੀ ਮਦਦ ਨਾਲ ਬਾਹਰ ਕੱਢ ਦਿੱਤਾ ਗਿਆ ਹੈ।
ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਲੰਧਰ ਦੇ ਸ੍ਰੀ ਗੁਰੂ ਰਵਿਦਾਸ ਚੌਂਕ ਦੀਆਂ ਲਾਈਵ ਤਸਵੀਰਾਂ ਨੇ। ਸੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ, ਇਹ ਜਿਹੜੀਆਂ ਤਸਵੀਰਾਂ ਨੇ ਜਲੰਧਰ ਦੇ ਸ੍ਰੀ ਗੁਰੂ ਰਵਿਦਾਸ ਚੌਂਕ ਦੀਆਂ ਤਸਵੀਰਾਂ ਨੇ। ਤੁਸੀਂ ਦੇਖ ਸਕਦੇ ਹੋ ਜਿਹੜਾ ਕਿ ਡਰਾਈਵਰ ਨੂੰ ਜਿਹੜਾ ਕਿ ਗੱਡੀ ਦੇ ਵਿੱਚੋਂ ਜਿਹੜਾ ਕਿ ਪਬਲਿਕ ਵੱਲੋਂ ਜਿਹੜਾ ਕਿ ਕੱਢਿਆ ਗਿਆ। ਉਹ ਦੱਸਿਆ ਜਿਹੜਾ ਕਿ ਡਰਾਈਵਰ ਜਿਹੜਾ ਕਿ ਗੱਡੀ ਦੇ ਵਿੱਚ ਜਿਹੜਾ ਕਿ ਫਸ ਚੁੱਕਿਆ ਸੀ ਪੂਰੀ ਤਰ੍ਹਾਂ। ਸੋ ਜਿਹੜਾ ਕਿ ਲੋਕਾਂ ਦੀ ਹੈਲਪ ਜਿਹੜੀ ਕਿ ਉਹਨੂੰ ਮਿਲੀ ਹੈ, ਉਹ ਲੋਕਾਂ ਦੀ ਹੈਲਪ ਕਰਕੇ ਜਿਹੜਾ ਕਿ ਡਰਾਈਵਰ ਗੱਡੀ ਦੇ ਵਿੱਚੋਂ ਬਾਹਰ ਆ ਚੁੱਕਿਆ। ਸੋ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜ਼ਰੂਰ।
ਤੁਸੀਂ ਸਿਆਣੇ ਆ।
ਪਾਣੀ ਦਾ ਪੀ ਲਾ ਥੋੜਾ।
ਤੁਸੀਂ ਮੈਨੂੰ ਇਹ ਕਹਿਣ ਡੇ ਤੂੰ ਪੀਤੀ ਆ, ਤੂੰ ਕੁਛ ਨਾ ਕਰ।
ਪੀਤੀ ਆ, ਉਹ ਤਾਂ ਪਤਾ ਹੀ ਆ ਪੀਤੀ।
ਤੇ ਫੇਰ ਪੀਤੀ ਆ ਤੇ ਉਹਨੂੰ ਬਚਾਉਣ ਨਹੀਂ ਡਿਆ।
ਬਚਾਉਣ ਦੀ ਗੱਲ ਨਹੀਂ ਕਰਦੇ।
ਇੱਕ ਮਿੰਟ, ਤੁਸੀਂ ਨਹੀਂ ਪੀਤੀ, ਇੱਕ ਮਿੰਟ, ਤੁਸੀਂ ਨਹੀਂ ਨਾ ਪੀਤੀ ਹੋਈ।
ਮੁਲਾਜ਼ਮ ਦੇ ਨਾਲ ਦੇਖ ਸਕਦੇ ਹੋ ਤੁਸੀਂ ਜਿਹੜੀ ਆ ਬਹਿਸ ਹੋ ਰਹੀ ਹੈ।
ਰਾਹਗੀਰ ਜ਼ਰੂਰ ਪਹੁੰਚੇ ਸੀ, ਪਰ ਕਿਸੇ ਨਾਲ ਜਿਹੜੀ
ਪਈ ਆ ਨਾ ਫਿਰ। ਕੀ ਗੱਲ ਹੈ ਇੱਥੇ ਆ ਕੇ? ਤੁਸੀਂ ਕੀ ਇੱਥੇ ਆ ਕੇ?
ਅੱਧਾ ਕਿਲੋ ਦਾਰੂ ਤੇ ਰੌਲੀ ਪਾਉਣ ਦਿਆ।
ਹੈਂ? ਤੁਸੀਂ ਕਿੱਥੇ ਇੱਥੇ ਆ ਗਏ?
ਪੁਲਿਸ ਮੁਲਾਜ਼ਮਾਂ ਦੇ ਨਾਲ ਜਿਹੜੀ ਆ ਸਿੱਧੀ ਬਹਿਸ ਬਸਾਈ ਹੋ ਰਹੀ ਹੈ।
ਨਹੀਂ ਤੂੰ ਦਾਰੂ ਪੀ ਕੇ ਤੇਰਾ ਮੁਲਾਜ਼ਮ ਖਰਾਬ ਕਰਨਾ।
ਉਹ ਮਾਮਲਾ ਜਿਹੜਾ ਭਖ ਰਿਹਾ, ਤੁਸੀਂ ਦੇਖ ਸਕਦੇ ਹੋ ਪੁਲਿਸ ਮੁਲਾਜ਼ਮ ਦੇ ਨਾਲ ਜਿਹੜੀ ਆ।
ਸੋ ਤੁਸੀਂ ਦੇਖ ਸਕਦੇ ਹੋ ਜਿਹੜਾ ਕਿ ਮੁਲਾਜ਼ਮ ਨਾਲ ਵੀ ਜਿਹੜੀ ਕਿ ਹੱਥੋਂ ਪਾਈ ਹੋ ਰਹੀ ਹੈ। ਇਹ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ, ਜਲੰਧਰ ਦੀਆਂ ਤਸਵੀਰਾਂ ਨੇ, ਵੱਡੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਰਵਿਦਾਸ ਚੌਂਕ ਦੇ ਕੋਲ ਇੱਕ ਜਿਹੜਾ ਐਕਸੀਡੈਂਟ ਹੋਇਆ, ਸਾਰਾ ਗੱਡੀ ਅੱਗੋਂ ਜਿਹੜੀ ਆ ਡੈਮੇਜ ਹੋ ਚੁੱਕੀ ਹੈ। ਉਹ ਬੰਦੇ ਨੂੰ ਜਿਹੜਾ ਆ ਬਾਹਰ ਕੱਢ ਦਿੱਤਾ ਗਿਆ। ਤੇ ਲਗਾਤਾਰ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ।
ਸੋ ਤੁਸੀਂ ਦੇਖ ਸਕਦੇ ਹੋ ਗੱਡੀ ਦਾ ਨੁਕਸਾਨ ਵੀ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਕਿ ਗੱਡੀ ਦਾ ਜਿਹੜਾ ਕਿ ਬੋਨਟ ਔਰ ਕੱਚ ਵੀ ਜਿਹੜਾ ਕਿ ਗੱਡੀ ਦਾ ਡਿੱਗਾ ਹੋਇਆ ਇੱਥੇ। ਇਹ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਜਲੰਧਰ ਦੀਆਂ ਤਸਵੀਰਾਂ ਨੇ, ਸ੍ਰੀ ਗੁਰੂ ਰਵਿਦਾਸ ਚੌਂਕ ਦੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਹੰਗਾਮਾ ਵੀ ਹੋ ਰਿਹਾ ਇੱਥੇ ਮੌਕੇ ਤੇ, ਤੁਸੀਂ ਦੇਖ ਸਕਦੇ ਹੋ। ਸੋ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਲੰਧਰ ਸ਼ਹਿਰ ਦੀਆਂ ਤਸਵੀਰਾਂ, ਵੱਡੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ। ਔਰ ਜਿਹੜਾ ਕਿ ਪੁਲਿਸ ਪ੍ਰਸ਼ਾਸਨ ਦੇ ਜਿਹੜਾ ਕਿ ਹੱਥੋਂ ਪਾਈ ਵੀ ਜਿਹੜਾ ਕਿ ਹੋ ਰਹੇ ਨੇ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ।
ਮੌਕੇ ਤੁਹਾਨੂੰ ਲੋਕਾਂ ਨੇ ਬੜੀ ਮਦਦ ਨਾਲ ਬਾਹਰ ਕੱਢਿਆ, ਕੀ ਕਹਿਣਾ ਚਾਹੋਗੇ ਲੋਕਾਂ ਦਾ?
ਜਿਹੜਾ ਐਕਸੀਡੈਂਟ ਹੋਇਆ ਤੋਂ ਗੱਲਬਾਤ ਕਰਾਂਗੇ, ਕੀ ਜਿਹੜਾ ਮਾਮਲਾ ਹੈ?
ਮਤਲਬ ਸੱਟ ਤੁਹਾਡੇ ਜ਼ਿਆਦਾ ਤਾਂ ਲੱਗੀ? ਮਤਲਬ ਗੱਡੀ
ਕੀ ਮਾਲ ਕੀ ਲੈ
ਉਹ ਯਾਰ,
ਡੈਮੇਜ ਹੋਈ
ਕੇ ਆ ਰਹੇ?
ਇਹਨੂੰ ਹਸਪੀਟਲ ਲੈ ਜਾਓ ਯਾਰ ਇਹਨੂੰ ਤੁਸੀਂ ਯਾਰ।
ਕੀ ਲੈ ਕੇ ਆ ਰਹੇ ਸੀ?
ਚੱਲ ਆ ਜਾ, ਚੱਲ ਆ ਯਾਰ, ਹਸਪੀਟਲ ਆ ਜਾ ਯਾਰ ਤੂੰ।
ਕੀ ਮਾਮਲਾ ਕੀ ਹੈ ਸਰ?
ਸਰ, ਥੋੜਾ ਮਾਮਲਾ ਦੱਸ ਦਿਓ ਥੋੜਾ ਜਿਹਾ।
ਉਹ ਯਾਰ, ਤੁਸੀਂ ਪਹਿਲਾਂ ਨੂੰ ਹਸਪੀਟਲ ਲਿਆ, ਤੁਸੀਂ ਪਹਿਲੇ ਮਾਮਲੇ ਪੁੱਛੋ ਆਪਣੇ ਆ। ਚੱਲ ਆ ਯਾਰ, ਇਹਨੂੰ ਹਸਪੀਟਲ ਯਾਰ, ਇਹਨੂੰ ਯਾਰ ਹਸਪੀਟਲ ਲਿਆਓ।
ਸਰ, ਠੀਕ ਹੈ।
ਤੁਸੀਂ ਗੱਡੀ ਦੇ ਹਾਲਾਤ ਵੀ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਜਿਹੜੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਸੋ ਗੱਡੀ ਦੇ ਹਾਲਾਤ ਵੀ ਦੇਖ ਸਕਦੇ ਹੋ, ਗੱਡੀ ਦੇ ਹਾਲਾਤ ਕਿੰਨੇ ਮਾੜੇ ਹੋ ਚੁੱਕੇ ਨੇ। ਤੁਹਾਨੂੰ ਗੱਡੀ ਦੇ ਹਾਲਾਤ ਵੀ ਤੁਹਾਨੂੰ ਜ਼ਰੂਰ ਸਾਂਝੇ ਕਰਾਂਗੇ। ਤੁਸੀਂ ਗੱਡੀ ਦੇ ਹਾਲਾਤ ਦੇਖ ਸਕਦੇ ਹੋ, ਗੱਡੀ ਦੇ ਹਾਲਾਤ ਕਿੰਨੇ ਮਾੜੇ ਹੋ ਚੁੱਕੇ ਨੇ। ਇਹ ਜਿਹੜੀਆਂ ਤਸਵੀਰਾਂ ਨੇ ਸ੍ਰੀ ਗੁਰੂ ਰਵਿਦਾਸ ਚੌਂਕ ਦੀਆਂ ਲਾਈਵ ਤਸਵੀਰਾਂ ਤੁਹਾਨੂੰ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਵੱਡੀਆਂ ਤਸਵੀਰਾਂ ਨੇ। ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਕਿ ਗੱਡੀ ਦੀ ਜਿਹੜੀ ਕਿ ਫਰੰਟ ਵਾਲਾ ਪਾਸਾ ਜਿਹੜਾ ਕਿ ਪੂਰਾ ਅੰਦਰ ਵੜ ਚੁੱਕਿਆ, ਗੱਡੀ ਦੇ ਚੱਥੜੇ ਚੱਥੜੇ ਜਿਹੜੇ ਕਿ ਉੱਡ ਚੁੱਕੇ ਨੇ। ਤੁਸੀਂ ਦੇਖ ਸਕਦੇ ਹੋ ਕਿੰਨਾ ਜਿਹੜਾ ਕਿ ਭਿਆਨਕ ਜਿਹੜਾ ਕਿ ਇੱਥੇ ਐਕਸੀਡੈਂਟ ਹੋਇਆ। ਤਸਵੀਰਾਂ ਵਿੱਚ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ, ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਸੋ ਮੌਕੇ ਤੇ ਜਿਹੜੇ PCR ਦੇ ਅਧਿਕਾਰੀ ਉਹ ਵੀ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਠੀਕ ਆ, ਡਰਾਈਵਰ ਜਿਹੜਾ ਉਹ ਸਹੀ ਸਲਾਮਤ ਬਾਹਰ ਕੱਢ ਲਿਆ ਆ। ਹੁਣ ਇਹਨੂੰ ਪੁੱਛਦੇ ਕਿਹਦੇ ਚ ਵੱਜੀ, ਕਿਹਦੇ ਚ ਨਹੀਂ ਵੱਜੀ ਆ, ਉਹ ਅਸੀਂ ਦੇਖ ਕੇ।
ਸਰ, ਡਰਾਈਵਰ ਦਾ ਕਹਿਣਾ ਕਿ ਮੇਰੇ ਅੱਗੇ ਇੱਕ ਆਲੂਆਂ ਦਾ ਟਰੱਕ ਭਰਿਆ ਜਾ ਰਿਹਾ ਸੀਗਾ, ਇੱਕ ਗੱਡੀ ਜਾ ਰਹੀ ਸੀ, ਗੱਡੀ ਨੂੰ ਦੇਖ ਕੇ ਟਰੱਕ ਵਾਲੇ ਨੇ ਯਕਦਮ ਬ੍ਰੇਕ ਮਾਰਤੀ, ਉਸ ਤੋਂ ਬਾਅਦ ਜਿਹੜੀ ਮੇਰੀ ਗੱਡੀ ਆ ਉਹਦੇ ਵਿੱਚ ਹਿੱਟ ਹੋ ਗਈ ਆ। ਪਰ ਇਹਦੇ ਵੱਲ ਡਰਾਈਵਰ ਵੱਲੋਂ ਕਿਹਾ ਜਾ ਰਿਹਾ ਕਿ ਬੜੀ ਹੀ ਮੁਸ਼ੱਕਤ ਦੇ ਨਾਲ ਲੋਕਾਂ ਨੇ ਮਦਦ ਕੀਤੀ ਆ, ਪੁਲਿਸ ਵਾਲਿਆਂ ਨੇ ਵੀ ਮਦਦ ਕੀਤੀ ਹੈ, ਮੈਨੂੰ ਜਿਹੜਾ ਆ ਗੱਡੀ ਫਸੇ ਦੇ ਵਿੱਚੋਂ ਕੱਢ ਲਿੱਤਾ ਬਾਹਰ ਤੇ ਹੁਣ ਜਿਹੜਾ ਉਹਨੂੰ ਟ੍ਰੀਟਮੈਂਟ ਦੇ ਲਈ ਲਿਜਾਇਆ ਗਿਆ। ਹੁਣ ਕੀ ਕਾਰਵਾਈ ਕੀ ਕੀਤੀ ਜਾਊਗੀ ਸਰ?
ਹਾਂਜੀ ਸਰ, ਹੁਣ ਇਹਦਾ ਹੁਣ ਦਾਖਲ ਕਰ ਰਹੇ ਆ, ਬਾਕੀ ਇਹਦੇ ਬਿਆਨਾਂ ਦੇ ਆਧਾਰ ਤੇ ਪਰਚਾ ਹੋਏਗਾ ਜੀ।
ਠੀਕ ਹੈ ਜੀ,
ਜੋ ਵੀ ਕਾਰਵਾਈ ਕਰਾਉਣੀ, ਇਹਦਾ ਪਰਚਾ ਦਾ ਇਹਦਾ।
ਠੀਕ ਹੈ ਜੀ। ਇਹ ਤੁਹਾਨੂੰ ਦੱਸ ਦਈਏ ਮੌਕੇ ਤੇ
ਸੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਸੋ ਭਾਰਗੋ ਕੈਂਪ ਥਾਣੇ ਜਿਹੜੀ ਕਿ PCR ਗੱਡੀ ਜਿਹੜੀ ਕਿ ਉਹ ਵੀ ਇੱਥੇ ਮੌਕੇ ਤੇ ਮੌਜੂਦ ਹੈ। ਸੋ ਗੱਡੀ ਨੰਬਰ ਤੁਸੀਂ ਦੇਖ ਸਕਦੇ ਹੋ 21 ਨੰਬਰ ਗੱਡੀ,
ਜਿਹੜੇ ਸੱਟ ਕਾਫੀ ਲੱਗੀ ਹੋਈ।
21 ਨੰਬਰ ਗੱਡੀ ਜਿਹੜੀ ਕਿ ਮੌਕੇ ਤੇ ਪਹੁੰਚੀ ਹੈ ਤੇ ਜਿਹੜਾ ਕਿ ਪ੍ਰਸ਼ਾਸਨ ਜਿਹੜਾ ਕਿ ਮੌਕੇ ਤੇ ਪਹੁੰਚ ਚੁੱਕਿਆ। ਤੁਸੀਂ ਦੇਖ ਸਕਦੇ ਹੋ ਪ੍ਰਸ਼ਾਸਨ ਨੇ ਜਿਹੜੀ ਕਿ ਹੈਲਪ ਕੀਤੀ, ਜਿਹੜੀ ਕਿ ਲੋਕਾਂ ਦੀ, ਜਿਹੜੀ ਕਿ ਨਾਲ ਲੋਕ ਵੀ ਲੱਗੇ ਨੇ ਜਿਨ੍ਹਾਂ ਨੇ ਹੈਲਪ ਕੀਤੀ ਹੈ ਡਰਾਈਵਰ ਦੀ। ਸੋ ਡਰਾਈਵਰ ਨੂੰ ਜਿਹੜਾ ਕਿ ਗੱਡੀ ਦੇ ਵਿੱਚੋਂ ਬਾਹਰ ਕੱਢਿਆ ਗਿਆ। ਸੋ ਗੱਡੀ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿੰਨੇ ਮਾੜੇ ਹੋ ਚੁੱਕੇ ਨੇ। ਸੋ ਜਿਹੜੀਆਂ ਇਹ ਤਸਵੀਰਾਂ ਨੇ, ਇਹ ਜਲੰਧਰ ਦੀਆਂ ਤਸਵੀਰਾਂ, ਜਲੰਧਰ ਦੀਆਂ ਤਸਵੀਰਾਂ ਨੇ। ਤੁਸੀਂ ਦੇਖ ਸਕਦੇ ਹੋ ਗੱਡੀ ਦਾ ਸਮਾਨ ਜਿਹੜਾ ਕਿ ਪੂਰੀ ਤਰ੍ਹਾਂ ਜਿਹੜਾ ਕਿ ਬਾਹਰ ਜਿਹੜਾ ਕਿ ਡਿੱਗ ਚੁੱਕਿਆ ਹੈ। ਤੇ ਤੁਹਾਨੂੰ ਗੱਡੀ ਦੇ ਹਾਲਾਤ ਜ਼ਰੂਰ ਸਾਂਝੇ ਕਰਾਂਗੇ।
ਮੂਰਤੀ ਰੱਖ ਦਿਓ। ਹਾਂ, ਸਹੀ, ਠੀਕ ਹੈ। ਤੋ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ
ਲਗਾਤਾਰ ਤੁਹਾਨੂੰ ਤਸਵੀਰਾਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਸ੍ਰੀ ਗੁਰੂ ਰਵਿਦਾਸ ਚੌਂਕ ਦੀਆਂ ਲਾਈਵ ਤਸਵੀਰਾਂ। ਸੋ ਦੱਸਿਆ ਜਾ ਰਿਹਾ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਕਿ ਜਾਨੀ ਮਾਨੀ ਕੋਈ ਨੁਕਸਾਨ ਨਹੀਂ ਹੋਇਆ, ਸੋ ਬਚਾਅ ਏ ਡਰਾਈਵਰ ਦਾ।
ਕਿ ਸ਼ਾਇਦ ਦੱਸਿਆ ਜਾ ਰਿਹਾ
ਤੋ ਤੁਸੀਂ ਦੇਖ ਸਕਦੇ ਹੋ ਭਾਰੀ ਹੰਗਾਮਾ ਵੀ ਦੇਖਣ ਨੂੰ ਜਿਹੜਾ ਕਿ ਮਿਲ ਰਿਹਾ।
ਜਲੰਧਰ ਦੀਆਂ ਤਸਵੀਰਾਂ। ਭਾਜੀ, ਜਿਹੜਾ ਟਰੱਕ ਵੱਜਿਆ ਉਹ ਤੁਸੀਂ ਕਹਿ ਰਹੇ ਵੀ ਫੜ ਲਿੱਤਾ ਗਿਆ, ਕਿੱਥੇ ਕਰਕੇ ਫੜਿਆ ਉਹ?
ਠੀਕ ਹੈ, ਮੈਂ ਹਸਪੀਟਲ, ਹਾਂ ਵਾ ਫੋਨ ਕਰਦੀ, ਮੈਂ
ਮਕਸੂਦਾ ਮੰਡੀ ਦੇ ਵਿੱਚ ਹੀ ਵੜ ਗਿਆ ਆ।
ਅੱਛਾ, ਮਕਸੂਦਾ ਮੰਡੀ 'ਚ ਵੜ ਗਿਆ, ਤੁਸੀਂ ਪਿੱਛੇ ਖੜੇ ਸੀ ਮੁੰਡੇ।
ਹਸਪੀਟਲ ਜਾ ਰਿਹਾ। ਪੈਰ ਮੇ ਲੱਗੀ।
ਇਹ ਆਪਣੀਆਂ ਗੱਡੀ ਗਈਆਂ ਆਪਣੀਆਂ
ਭਾਈ, ਇੱਧਰ ਆਇਓ ਮਾੜਾ।
ਅੱਛਾ
ਮੈਂ ਕਿਹਾ ਉਹ ਪੈਰ ਮੇ
ਤਿੰਨ ਤਿੰਨ ਗੱਡੀਆਂ ਦੇ ਪਿੱਛੇ ਆ।
ਅੱਛਾ, ਮਤਲਬ ਮਕਸੂਦਾ ਮੰਡੀ 'ਚ ਵੜ ਗਿਆ ਟਰੱਕ ਉਹ।
ਥੋੜੀ ਲੱਗੀ ਹੈ।
ਆ ਕੋਈ ਨਹੀਂ ਸੀਗਾ ਜਦੋਂ ਵੀ ਗੱਡੀ ਮਤਲਬ ਵੱਜੀ, ਉਹ ਤੇਲ ਲੈ ਕੇ ਚੱਲ ਗਿਆ ਇਧਰੋਂ।
ਅੱਛਾ,
ਕੈਮਰੇ ਲੱਗੇ
ਭਾਈ ਕੇਸੀ ਦਾ ਟਰੱਕ ਸੀਗਾ ਲੋਡਡ?
ਆਲੂ ਦਾ ਟਰੱਕ ਸੀਗਾ।
ਅੱਛਾ, ਤੇ ਉਹ ਕੀ ਮਤਲਬ ਭੱਜ ਗਿਆ ਇੱਥੋਂ ਲੈ ਕੇ?
ਨਿਕਲ ਗਿਆ, ਟੱਕਰੇ ਪਿੱਛੇ ਲੱਗ ਕੇ ਉਹ ਨਿਕਲ ਗਿਆ ਅੱਗੇ। ਉਹਦੇ ਪਿੱਛੇ ਆਪਾਂ ਜਿੱਦਾਂ ਉਤਰੇ ਆ, ਇਹਨੂੰ ਦੇਖਿਆ ਤੇ ਆਪਾਂ ਬਾਕੀ ਗੱਡੀ ਭੇਜਤੀ।
ਅੱਛਾ, ਮਗਰ ਮੁੰਡੇ ਲਾਤੇ ਤੁਸੀਂ?
ਮੁੰਡੇ ਭੇਜਤੇ ਆਪਾਂ ਪਿੱਛੇ।
ਤੇ ਕੋਈ ਪਤਾ ਲੱਗਾ ਵੀ ਟਰੱਕ ਕਿੱਥੇ ਕਰਕੇ?
ਹੋਰ ਗੱਡੀ ਸੀਗੀ, ਉਹ ਕਹਿੰਦਾ ਅੱਗੇ ਕੋਈ ਨਿਸ਼ਾਨ ਨਹੀਂ ਹੋਇਆ। ਆਹ ਬੰਦੇ
ਤੁਹਾਨੂੰ ਦੱਸ ਦਈਏ ਕਿ ਜਿਹੜਾ ਕਿ ਡਰਾਈਵਰ ਦਾ ਜਿਹੜਾ ਸਮਾਨ ਹੈ।
ਸੋ ਤੁਸੀਂ ਦੇਖ ਸਕਦੇ ਹੋ ਡਰਾਈਵਰ ਦਾ ਜਿਹੜਾ ਕਿ ਸਮਾਨ ਵੀ ਕੱਢਿਆ ਜਾ ਰਿਹਾ ਹੈ।
ਉਹ ਚਾਚਾ, ਉਹਨੂੰ ਦਿਖਾ ਦੇ ਇੱਕ ਵਾਰੀ।
ਨਹੀਂ, ਤੂੰ ਕੀ ਗੱਡੀ ਚੋਂ ਕੱਢਿਆ?
ਉਹ ਦੇਖੀ ਯਾਰ ਕੀ ਕੱਢਿਆ। ਡਿੱਗਿਆ ਮੈਂ ਕੀ ਕਰਾਂ, ਮੇਰੀ ਸਾਈਕਲ ਉਹ ਦੇਖੀ ਯਾਰ ਕੀ ਕੱਢਿਆ, ਦੇਖੀ। ਉਹ ਕਾਗਜ਼ ਮੈਂ ਫੜਾਣੇ ਸੀ ਉਹਨੂੰ।
ਸੋ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਡਰਾਈਵਰ ਨੂੰ ਜਿਹੜਾ ਕਿ ਸਮਾਨ ਕੱਢ ਕੇ ਫੜਾਇਆ ਗਿਆ ਉਹਨਾਂ ਵੱਲੋਂ, ਕਿ ਲੋਕਾਂ ਵੱਲੋਂ ਹੈਲਪ ਕੀਤੀ ਗਈ ਹੈ।
ਭਰਾਵਾ ਚੱਲ ਗਿਆ।
ਗੱਡੀ ਦਾ ਨੰਬਰ ਦਿਖਾ ਦੇ ਭਰਾਵਾ, ਦਿਖਾ ਦਿੰਦੇ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਉਹ ਗੱਡੀ ਦਾ ਨੰਬਰ ਵੀ ਤੁਹਾਨੂੰ ਸਾਂਝੇ ਕੀਤੀ ਜਾ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ, ਇਹ ਜਲੰਧਰ ਦੀਆਂ ਤਸਵੀਰਾਂ ਨੇ, ਵੱਡੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਹ ਲਾਈਵ ਤਸਵੀਰਾਂ ਤੁਹਾਨੂੰ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਗੱਡੀ ਹਾਲਾਤ ਕਿੰਨੇ ਮਾੜੇ ਹੋ ਚੁੱਕੇ ਨੇ। ਸੋ ਤੁਸੀਂ ਦੇਖ ਸਕਦੇ ਹੋ ਥੋੜ੍ਹੀ ਦੇਰ ਪਹਿਲੇ ਇੱਥੇ ਹੰਗਾਮਾ ਵੀ ਬਹੁਤ ਜ਼ਿਆਦਾ ਹੋ ਰਿਹਾ। ਜਲੰਧਰ ਦੀਆਂ ਵੱਡੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਡਰਾਈਵਰ ਦਾ ਜਿਹੜਾ ਕਿ ਨੁਕਸਾਨ ਵੀ ਚਲੋ ਬਹੁਤ ਜ਼ਿਆਦਾ ਹੋ ਚੁੱਕਿਆ। ਸੋ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਪ੍ਰਸ਼ਾਸਨ ਆ ਜਿਹੜਾ ਕਿ ਇਹ ਜਿਹੜੀਆਂ ਲਾਈਵ ਤਸਵੀਰਾਂ ਨੇ, ਤੁਸੀਂ ਲਾਈਵ ਦੇ ਵਿੱਚ ਦੇਖਿਆ ਕਿ ਜਿਹੜਾ ਕਿ ਪ੍ਰਸ਼ਾਸਨ ਨਾਲ ਵੀ ਜਿਹੜੀ ਕਿ ਗਾਲੀ ਗਲੋਚ ਹੁੰਦੀ ਨਜ਼ਰ ਆ ਰਹੀ ਹੈ।
ਸੌਰੀ ਮੰਗਿਆ ਮੈਂ ਜਾਣੀ। ਕਿਉਂ ਤੁਸੀਂ ਵਰਦੀ ਵਾਈ ਦੀ ਬੁੰਡ ਮਾਰ ਲਵੇ ਸਾਰਾ ਦੀ।
ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਲੰਧਰ ਦੀਆਂ ਤਸਵੀਰਾਂ ਨੇ, ਲਾਈਵ ਤਸਵੀਰਾਂ ਤੁਹਾਨੂੰ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਸ੍ਰੀ ਗੁਰੂ ਰਵਿਦਾਸ ਚੌਂਕ ਦੇ ਵਿੱਚ ਜਿਹੜਾ ਕਿ ਭਾਰੀ ਜਿਹੜਾ ਕਿ ਹੰਗਾਮਾ ਦੇਖਣ ਨੂੰ ਮਿਲ ਰਿਹਾ। ਦੇਖ ਸਕਦੇ ਹੋ ਕਿ ਗੱਡੀ ਦਾ ਛੋਟੇ ਹਾਥੀ ਜਿਹੜਾ ਕਿ ਐਕਸੀਡੈਂਟ ਜਿਹੜਾ ਕਿ ਬਹੁਤ ਭਿਆਨਕ ਹੋ ਚੁੱਕਿਆ ਹੈ। ਇਹ ਲਾਈਵ ਤਸਵੀਰਾਂ ਤੁਹਾਨੂੰ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਜਲੰਧਰ ਦੀਆਂ ਸ੍ਰੀ ਗੁਰੂ ਰਵਿਦਾਸ ਚੌਂਕ ਦੀਆਂ ਤਸਵੀਰਾਂ ਨੇ। ਗੱਡੀ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ, ਗੱਡੀ ਦੇ ਹਾਲਾਤ ਕਿੰਨੇ ਮਾੜੇ ਹੋ ਚੁੱਕੇ ਨੇ। ਸੋ ਲਾਈਵ ਤਸਵੀਰਾਂ ਤੁਹਾਨੂੰ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਜਲੰਧਰ ਦੀਆਂ ਤਸਵੀਰਾਂ ਨੇ। ਸੋ ਤੁਹਾਨੂੰ ਜਿੱਦਾਂ ਹੀ ਕੋਈ ਨਵੀਂ ਅਪਡੇਟ ਮਿਲੇਗੀ, ਤੁਹਾਨੂੰ ਜ਼ਰੂਰ ਸਾਂਝੀ ਕਰਾਂਗੇ। ਸੋ ਸਾਡੇ ਚੈਨਲ ਨਾਲ ਜੁੜੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।